ਨਹੀਂ ਸਮਝ ਪਾ ਰਹੇ ਗੜਗੱਜ ਸਾਹਿਬ ਕਿ ਭਾਜਪਾ ਦੇਸ਼ ਦੇ ਵਿੱਚ ਐਡੀ ਵੱਡੀ ਪਾਰਟੀ ਦੀ ਸਰਕਾਰ ਖੜੀ ਕਰਦੀ ਹੈ, ਉਸ ਤੋਂ ਪਹਿਲਾਂ ਦਸ ਸਾਲ ਪਹਿਲਾਂ ਕਰ ਕੀ ਰਹੀ ਹੈ ਉਹ?
ਹੂੰ
ਪੂਰੇ ਦੇਸ਼ ਦੇ ਵਿੱਚ ਰਮਾਇਣ ਮਹਾਭਾਰਤ ਵਰਗੇ ਸੀਰੀਅਲਾਂ ਦੀ ਭਰਮਾਰ ਹੋ ਜਾਂਦੀ ਹੈ, ਫਿਲਮਾਂ ਬਣਦੀਆਂ ਨੇ ਜਿਹੜੀਆਂ ਕਿ ਰਾਜਸਥਾਨ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ, ਜਿਹੜੀਆਂ ਕਿ ਹਿੰਦੂ ਧਰਮ ਨੂੰ ਉਭਾਰ ਰਹੀਆਂ ਨੇ।
ਹੂੰ ਹੂੰ ਹੂੰ
ਤਾਂ ਪੂਰੇ ਦਾ ਪੂਰਾ ਸੈਂਟੀਮੈਂਟਸ ਉਭਾਰਿਆ ਜਾਂਦਾ ਪਹਿਲਾਂ, ਤੇ ਫਿਰ ਉੱਥੇ ਕੰਮ ਕਰਦਾ ਉਹਨਾਂ ਦਾ ਫੰਡਾ।
ਹੂੰ ਹੂੰ
ਤੇ ਤੁਸੀਂ ਕਹਿੰਦੇ ਹੋ ਕਿ ਜਿਹੜੇ ਸਾਡੇ ਚਾਰ ਬੱਚੇ ਪੜ੍ਹੇ ਲਿਖੇ ਸਿੱਖ ਹੈਗੇ, ਤੁਸੀਂ ਉਹਨਾਂ ਨੂੰ ਵੀ ਭਜਾ ਕੇ ਬਹਿ ਜਾਓਗੇ। ਫਿਰ ਤੁਸੀਂ ਨਾਲੇ ਤੁਸੀਂ ਅਕਾਲੀ ਦਲ ਦੇ ਲਈ ਵੋਟ ਮੰਗਦੇ ਹੋ। ਮੈਂ ਤਾਂ ਹੀ ਤਾਂ ਲਿਖਿਆ ਸੀ ਅਕਾਲੀ ਦਲ ਨੂੰ ਜੇ ਗੜਗੱਜ ਸਾਹਿਬ ਵਰਗੇ ਲੋਕ ਹੈਗੇ, ਅਕਾਲੀ ਦਲ ਨੂੰ ਦੁਸ਼ਮਣਾਂ ਦੀ ਲੋੜ ਨਹੀਂ ਹੈਗੀ।
ਹੂੰ ਹੂੰ ਹੂੰ
ਕਿੱਥੇ ਦੁਨੀਆ ਗਾਂਹ ਦੀ ਗਾਂਹ ਜਾ ਰਹੀ ਹੈ ਯਾਰ। ਤੁਸੀਂ ਕਦੇ ਕਹਿੰਦੇ ਤਿੰਨ ਜਵਾਕ ਜੰਮੋ, ਤੁਸੀਂ ਕਦੇ ਕਹਿੰਦੇ ਕਿ ਸਿੱਖ ਹਿਸਟਰੀ ਦਾ ਕੁੱਜਾ ਮਾਰ ਦੇਣਾ।
ਹੂੰ ਹੂੰ
ਤੁਸੀਂ ਹਿਸਟਰੀ ਸਗੋਂ ਗਲੋਰੀਫਾਈ ਤਰੀਕੇ ਨਾਲ ਬਾਹਰ ਆਣ ਦਿਓ।
ਹੂੰ
ਤੁਸੀਂ ਲੋਕਾਂ ਨੂੰ ਕਹੋ ਯਾਰ ਦੇਖੋ, ਮੈਂ ਕਹਿੰਦਾ ਗੁਰੂ ਸਾਹਿਬਾਨਾਂ ਦੇ ਰੋਲ ਨਾ ਕਰਨ ਦਿਓ।
ਹੂੰ ਹੂੰ ਹੂੰ
ਮੈਂ ਵੀ ਐਗਰੀ ਕਰਦਾ ਕਿ ਠੀਕ ਹੈ, ਗੁਰੂ ਸਾਹਿਬਾਨਾਂ ਦੀ ਨਕਲ ਨਾ ਕਰੋ, ਗੁਰੂ ਪਰਿਵਾਰਾਂ ਨੂੰ ਛੱਡ ਲਓ, ਉਹ ਬਾਕੀ ਸਿੱਖ ਹਿਸਟਰੀ ਤੁਹਾਡੀ ਥੋੜ੍ਹੀ ਹੈ।
ਹੂੰ ਹੂੰ
ਜਿਹਨੂੰ ਤੁਸੀਂ ਸਿੱਖ ਹਿਸਟਰੀ ਕਹਿੰਦੇ ਹੋ, ਬੇਸਿਕਲੀ ਉਹ ਪੰਜਾਬ ਦੀ ਹਿਸਟਰੀ ਵੀ ਹੈ, ਉਹਦੇ ਉੱਪਰ ਸਾਡਾ ਵੀ ਹੱਕ ਹੈ, ਪੰਜਾਬੀਆਂ ਦਾ ਹੱਕ ਹੈ।
ਹੂੰ ਹੂੰ ਹੂੰ
ਉਹਦੇ ਉੱਪਰ ਤੁਸੀਂ ਤੁਸੀਂ ਥੋੜ੍ਹੀ ਕੁੰਡਲੀ ਮਾਰ ਕੇ ਬੈਠ ਸਕਦੇ ਹੋ ਨਾਗਾ ਵਾਂਗੂ।
ਹੂੰ
ਉਹਨੂੰ ਤਾਂ ਰਹਿਣ ਦਿਓ ਯਾਰ ਤੁਸੀਂ ਲੋਕਾਂ ਜੋਗਾ।
ਹੂੰ
ਸਾਨੂੰ ਹਿਸਟਰੀ ਤੋਂ ਕੁਝ ਸਿੱਖਣ ਦਿਓ, ਸਾਨੂੰ ਪਤਾ ਲੱਗੂਗਾ ਕਿ ਸਾਡੇ ਸਿੱਖ ਯੋਧਿਆਂ ਨੇ ਕਿੱਡੀਆਂ, ਮਤਲਬ ਕਿ ਉਹਨਾਂ ਨੇ
ਹੂੰ ਤੁਸੀਂ ਆਪਣੀ ਗੱਲਾਂ ਦੇ ਵਿੱਚ ਮੈਨੂੰ ਲੱਗਦਾ ਇਹ ਗੱਲ ਕਹਿ ਗਏ ਵੀ ਜਿਹੜਾ ਬੀਜੇਪੀ ਦਾ ਹਿੰਦੂ ਰਾਸ਼ਟਰ ਦੀ ਗੱਲ ਹੋ ਰਹੀ ਆ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ, ਉਹ ਸਿਰਫ ਫਿਲਮਾਂ ਨਾਟਕਾਂ ਕਰਕੇ ਆਪਦੇ ਆਪ ਨੂੰ ਉਭਾਰ ਗਏ ਤੇ ਸਿੱਖ ਇਸ ਕਰਕੇ ਪਿੱਛੇ ਰਹਿ ਗਏ ਕਿ ਸਿੱਖਾਂ ਨੇ ਆਪਦੇ ਆਪ ਨੂੰ ਉਭਾਰਨਾ ਹੀ ਨਹੀਂ ਚਾਹਿਆ।
ਨਹੀਂ ਕੱਲੀਆਂ ਫਿਲਮਾਂ ਨਹੀਂ ਨਹੀਂ ਮੈਂ ਕਹਿੰਦਾ ਕੱਲੀਆਂ ਫਿਲਮਾਂ ਕਰਕੇ ਨਹੀਂ, ਲੇਕਿਨ ਫਿਲਮਾਂ ਨੇ ਰੋਲ ਪਲੇ ਕੀਤਾ।
ਹੂੰ ਹੂੰ
ਕਿਉਂ ਕਸ਼ਮੀਰ ਫਾਈਲਜ਼ ਵਰਗੀ ਫਿਲਮ ਬਣਾਉਂਦੇ ਆ, ਕਿਉਂ ਕੇਰਲਾ ਸਟੋਰੀਜ਼ ਬਣਾਉਂਦੇ ਆ, ਕਿੰਨਾ ਪੈਸਾ ਇਨਵੈਸਟ ਕਰਦੇ ਆ।
ਹੂੰ ਹੂੰ ਹੂੰ
ਔਰ ਤੁਸੀਂ ਐਮਰਜੈਂਸੀ ਬਣੀ ਹੈ, ਕਮਾਲ ਦੀ ਗੱਲ ਆ। ਅਸੀਂ ਸੋਚਦੇ ਹਾਂ ਕਿ ਐਮਰਜੈਂਸੀ ਵਿੱਚ ਉਹਨੇ ਜੀ ਇੰਦਰਾ ਗਾਂਧੀ ਨੂੰ ਗਲੋਰੀਫਾਈ ਕੀਤਾ।
ਹੂੰ
ਤੁਸੀਂ ਧਿਆਨ ਨਾਲ ਫਿਲਮ ਦੇਖੋ, ਉਹਨੇ ਇੰਦਰਾ ਗਾਂਧੀ ਦੀ ਹੱਤਿਆ ਕਰਤੀ ਉਸਨੇ।
ਹੂੰ ਹੂੰ ਇੰਦਰਾ ਗਾਂਧੀ ਦਾ ਨੈਗੇਟਿਵ ਰੋਲ ਦਿਖਾਇਆ ਜੀ ਜੀ।
ਮੈਂ ਲਿਖਿਆ ਸੀਗਾ ਫੇਸਬੁੱਕ ਤੇ ਕਿ Kangana Ranaut ਨੇ ਇੰਦਰਾ ਗਾਂਧੀ ਦੀ ਹੱਤਿਆ ਕਰਤੀ, ਉਹਨੇ ਇੰਨਾ ਨੈਗੇਟਿਵ ਕਰੈਕਟਰ ਪੇਸ਼ ਕੀਤਾ ਇੰਦਰਾ ਗਾਂਧੀ ਦਾ।
ਹੂੰ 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 ਹੂੰ
ਇਹ ਕਿਉਂ ਫਿਲਮਾਂ ਬਣਦੀਆਂ ਨੇ ਇਹੋ ਜਿਹੀਆਂ, ਕਦੇ ਕਸ਼ਮੀਰ ਸਟੋਰੀ?
ਹੂੰ ਹੂੰ ਹੂੰ
ਮੈਂ ਤਾਂ ਸਗੋਂ ਕਹਿਣਾ ਯਾਰ ਤੁਸੀਂ ਖੁਦ ਵਿੱਚ ਬੈਠ ਜਾਓ ਕਿ ਤੁਸੀਂ ਯਾਰ ਆਹ ਚੀਜ਼ਾਂ ਪ੍ਰਮੋਟ ਕਰੋ।
ਹੂੰ ਹੂੰ
ਪਰ ਪ੍ਰੋਬਲਮ ਕੀ ਹੈ ਕਿ ਉਹਨਾਂ ਨੂੰ ਇੰਨੀ ਸਮਝ ਕਿੱਥੇ ਹੈ।
ਹੂੰ
ਅਨਫੋਰਚੂਨੇਟ ਫੈਕਟਰ ਇਹ ਹੈ, ਮੈਂ ਗੁਰਮੁਖ ਜਦੋਂ ਬਣਾਈ ਅਸੀਂ ਡਰੇ ਹੋਏ ਸੀ ਕੈਲ ਸਾਹਿਬ।
ਹੂੰ
ਸ਼ੁਕਰ ਹੈ ਕਿ ਜਦੋਂ ਅਸੀਂ ਅੰਮ੍ਰਿਤਸਰ ਦੇ ਵਿੱਚ ਸ਼ੋਅ ਕੀਤਾ, ਉੱਥੇ ਚੰਗੇ ਚੰਗੇ ਸਿੱਖਾਂ ਨੂੰ ਅਸੀਂ ਬੁਲਾਇਆ, ਪੜ੍ਹੇ ਲਿਖੇ ਜਿਹੜੇ ਚੰਗੇ ਸਿੱਖ ਸੀਗੇ, ਉਹਨਾਂ ਨੇ ਕਿਹਾ ਕਿ ਨਹੀਂ ਯਾਰ ਤੁਸੀਂ ਬਿਲਕੁਲ ਸਿੱਖੀ ਦੀ ਸੇਵਾ ਕੀਤੀ ਹੈ, ਤੁਸੀਂ ਅੱਛਾ ਕੰਮ ਕੀਤਾ, ਠੀਕ ਹੈ।
ਹੂੰ ਜੀ। ਹੂੰ ਹੂੰ
ਹੁਣ ਤੁਸੀਂ ਸਾਡੇ ਵਰਗੇ ਤੇ ਸ਼ੱਕ ਕਰੀ ਜਾਓਗੇ ਵੀ ਅਸੀਂ ਯਾਰ, ਅਸੀਂ ਕਹਿੰਦੇ ਹਾਂ ਕਿ ਸਾਰੇ ਬੰਦੇ ਇਦਾਂ ਨਹੀਂ ਹੈਗੇ ਸਿੱਖੀ ਨੂੰ।
ਹੂੰ ਹੂੰ
ਮੈਂ ਕਹਿੰਦਾ ਯਾਰ ਕੋਈ ਸਿੱਖੀ ਤੇ ਫਿਲਮ ਬਣਾ ਕੇ ਚਾਰ ਪੈਸੇ ਕਮਾ ਲੈਂਦਾ, ਇਹਦੇ ਵਿੱਚ ਕੀ ਤਕਲੀਫ ਹੈ?
ਹੂੰ ਹੂੰ
ਸਿੱਖੀ ਪ੍ਰਮੋਟ ਵੀ ਤਾਂ ਹੋ ਰਹੀ ਹੈ ਨਾ। ਜੇ ਤੁਸੀਂ ਕਰਨ ਦੇ, ਤੁਹਾਡੇ ਤੋਂ ਕੁਝ ਮੰਗਦੇ ਕੁਝ ਨਹੀਂ, ਉਲਟਾ ਤੁਹਾਨੂੰ ਦੇ ਕੇ ਹੀ ਜਾ ਰਹੇ ਆ ਉਹ, ਪੰਜਾਬ ਦੇ ਯੂਥ ਨੂੰ ਕੰਮ ਦੇ ਰਹੇ ਆ।
ਹੂੰ ਹੂੰ ਹੂੰ
ਤੁਸੀਂ ਸਗੋਂ ਸ਼ਰਤਾਂ ਰੱਖਦੇ ਹੋ ਕਿ ਠੀਕ ਹੈ ਵੀ ਆਹ ਚੀਜ਼ਾਂ ਨਾ ਕਰੋ ਯਾਰ, ਹਿਸਟਰੀ ਨੂੰ ਤੋੜ ਮਰੋੜ ਨਾ ਕਰੋ, ਤੁਸੀਂ ਹਿਸਟਰੀ ਦੇ ਚੰਗੇ ਤਰੀਕੇ ਨਾਲ ਪੇਸ਼ ਕਰੋ, ਅਸੀਂ ਤੁਹਾਡੇ ਨਾਲ ਆ।
ਹੂੰ
ਤੁਹਾਡੇ ਤੋਂ ਕੋਈ ਪੈਸੇ ਥੋੜ੍ਹੀ ਮੰਗਦਾ, ਤੁਹਾਡੇ ਤੋਂ ਸ਼ਾਬਾਸ਼ੀ ਮੰਗਦਾ।
ਤੋਰ ਹੂੰ
ਤੁਸੀਂ ਕਹਿ ਦਿਓ ਯਾਰ ਤੁਹਾਡੇ ਨਾਲ ਖੜੇ ਹਾਂ ਅਸੀਂ।
ਹੂੰ
ਇਹ ਇੰਨਾ ਵੀ ਨਹੀਂ ਕਰ ਸਕਦੇ ਯਾਰ। ਇਹ ਪਤਾ ਨਹੀਂ ਅਕਾਲੀ ਦਲ ਦੀ ਮੈਨੂੰ ਹੈਰਾਨੀ ਹੁੰਦੀ ਹੈ ਕਿੱਥੋਂ ਚੁਣ ਚੁਣ ਕੇ ਉਹ ਇਹੋ ਜਿਹੇ ਬੰਦੇ ਲੱਭ ਲੈਂਦੇ ਨੇ ਜਿਹੜੇ ਉਹਨਾਂ ਲਈ ਨੁਕਸਾਨਦਾਇਕ ਸਾਬਤ ਹੁੰਦੇ ਨੇ।
ਹੂੰ ਹੂੰ।